ਪੰਜਾਬੀ ਕਵੀ ਸੰਤ ਰਾਮ ਉਦਾਸੀ ਨੇ ਲਿਖਿਆ ਸੀ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਦੇਸ਼ ਦੀ ਆਜ਼ਾਦੀ ਨੂੰ 7 ਦਹਾਕੇ ਤੋਂ ਉੱਪਰ ਹੋ ਚੁੱਕੇ ਨੇ, ਪਰ ਕੰਮੀ ਅੱਜ ਵੀ ਬੁਨਿਆਦੀ ਸਮੱਸਿਆਵਾਂ ਨਾਲ ਜੂਝ ਰਹੇ ਨੇ। ਦਲਿਤ ਭਾਈਚਾਰਾ ਅੱਜ ਵੀ ਬੁਨਿਆਦੀ ਸਮੱਸਿਆਵਾਂ ਨਾਲ ਜੂਝ ਰਿਹਾ। ਅਸੀਂ ਮਾਝੇ ਦੀ ਧਰਤੀ ਤੇ ਹਾਂ, ਮਾਝੇ ਦੀ ਧਰਤੀ ਤੇ ਅਸੀਂ ਬਟਾਲੇ ਚ ਹਾਂ ਤੇ ਬਟਾਲੇ ਦਾ ਪਿੰਡ ਕੁਤਬੀ ਨੰਗਲ ਆ, ਜਿੱਥੋਂ ਦੀਆਂ ਔਰਤਾਂ ਦੇ ਪਿੰਡ 'ਚ ਪਖਾਨੇ ਨਹੀਂ, ਘਰਾਂ 'ਚ ਪਖਾਨੇ ਨਹੀਂ ਤੇ ਉਹਨਾਂ ਨੂੰ ਖੇਤਾਂ 'ਚ ਜਾਣਾ ਪੈਂਦਾ, ਜਿੱਥੇ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਜਿਹੜੇ ਜੱਟ ਭਾਈਚਾਰੇ ਨਾਲ ਜੁੜੇ ਲੋਕ ਨੇ, ਕਈ ਵਾਰ ਉਹਨਾਂ ਦਾ ਵਿਰੋਧ ਵੀ ਕਰਦੇ ਨੇ। ਇਹ ਗੱਲ ਇਹ ਕਹਿ ਰਹੀਆਂ ਨੇ, ਤਾਂ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਸਮੱਸਿਆਵਾਂ ਕੀ ਨੇ, ਕਿਉਂ ਦੇਸ਼ ਦੀ ਆਜ਼ਾਦੀ ਦੇ ਆਉਣ ਤੋਂ ਬਾਅਦ ਇੰਨੇ ਪ੍ਰਧਾਨ ਮੰਤਰੀ ਬਣੇ, ਇੰਨੇ ਮੁੱਖ ਮੰਤਰੀ ਬਣੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕਿਹਾ ਕਿ ਸਭ ਤੋਂ ਪਹਿਲਾਂ ਪ੍ਰਾਇੋਰਟੀ ਦੇ ਉੱਤੇ ਇਹ ਸਮੱਸਿਆ ਹੱਲ ਕਰਾਵਾਂਗੇ। ਪਿੱਛੇ ਜੋ ਉਹਨਾਂ ਨੇ ਭਾਸ਼ਣ ਦਿੱਤਾ ਸੀ, ਪੰਜਾਬ ਸਰਕਾਰ ਨੇ ਕਿਹਾ ਕਿ ਕੋਈ ਸਮੱਸਿਆ ਇਸ ਤਰ੍ਹਾਂ ਦੀ ਹੈ ਹੀ ਨਹੀਂ ਹੈ। ਸਾਡੇ ਨਾਲ ਔਰਤਾਂ ਨੇ, ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਮੈਂ ਪਿੰਡ ਕੁਤਬੀ ਨੰਗਲ ਦੀ ਰਹਿਣ ਵਾਲੀ, ਬਟਾਲੇ ਦੀ। ਇਸ ਸਾਨੂੰ ਟਾਇਲਟ ਦੀ ਬਹੁਤ ਸਮੱਸਿਆ ਆ ਰਹੀ ਹੈ, ਕਿਉਂਕਿ ਸਾਨੂੰ ਲਾਈਨੋਂ ਪਾਰ ਜਾਣਾ ਪੈਂਦਾ। ਉੱਥੇ ਕਈ ਭੰਗੀ ਪੋਸਤੀ ਸਾਡਾ ਪਿੱਛਾ ਕਰਦੇ ਹਨ। ਸਾਨੂੰ ਬਹੁਤ ਮੁਸ਼ਕਲ ਆਉਂਦੀ ਹੈ, ਕਿਉਂਕਿ ਉਹ ਝਾੜੀਆਂ ਵਿੱਚ ਬੈਠ ਕੇ ਸਾਨੂੰ ਵੇਖਦੇ ਰਹਿੰਦੇ ਹਨ।
ਤੁਸੀਂ ਕਿਹਾ ਨਹੀਂ ਕਦੇ ਉਰੇ ਅਕਾਲੀ ਦਲ ਦਾ ਐਮਐਲਏ ਸੀਗਾ, ਅਕਾਲੀ ਦਲ ਦੇ ਲੋਕ ਨੇ, ਕਾਂਗਰਸ ਦਾ ਉਰੋਂ ਐਮਐਲਏ ਸੀ, ਤੁਸੀਂ ਕਿਹਾ ਨਹੀਂ ਉਹਨਾਂ ਨੂੰ?
ਅਸੀਂ ਉਹਨਾਂ ਨੂੰ ਵੀ ਕਿਹਾ, ਪਰ ਸਾਡੀ ਕੋਈ ਨਹੀਂ ਸੁਣਾਈ ਕਰਦਾ। ਅਸੀਂ ਕਾਂਗਰਸ ਨੂੰ ਵੀ ਕਿਹਾ, ਅਸੀਂ ਅਕਾਲੀ ਭਾਜਪਾ ਨੂੰ ਵੀ ਕਿਹਾ, ਸਾਡੀ ਕੋਈ ਨਹੀਂ ਸੁਣਦਾ।
ਅਸੀਂ ਹੋਰ ਔਰਤਾਂ ਨਾਲ ਵੀ ਗੱਲ ਕਰਦੇ ਹਾਂ। ਇਹ ਸਮੱਸਿਆ ਕਦੋਂ ਤੋਂ ਆ ਗਈ ਤੇ ਕਿਉਂ ਹੱਲ ਨਹੀਂ ਕੀਤੀ?
ਇਹ ਹੋਈ ਗਈ ਕੋਈ 10-20 ਸਾਲ ਜਦੋਂ ਦੇ ਆਏ ਇੱਥੇ ਰਹਿਣ ਡਏ ਆ। ਨਾ ਇੱਥੇ ਹਰ ਸਾਲ ਜਦੋਂ ਆਉਂਦੇ ਵੋਟਾਂ ਵਾਲੇ ਇਹੋ ਕਹਿੰਦੇ ਤੁਹਾਡੀਆਂ ਕੋਠਿਆਂ ਵਾਲੇ ਪੈਸੇ ਘੱਲਾਂਗੇ, ਤੁਹਾਨੂੰ ਫਲੱਸਾਂ ਬਣਾ ਦਾਂਗੇ, ਤੁਹਾਨੂੰ ਉਹ ਚੀਜ਼ ਬਣਾ ਦਾਂਗੇ। ਉਹ ਨਾ ਇੱਥੇ ਰੂੜੀਆਂ ਵਾਲੀ ਥਾਂ ਜੇ ਕੂੜਾ ਸੁੱਟਣ ਨੂੰ, ਨਾ ਇੱਥੇ ਕਬਰਾਂ ਦਾ ਥਾਂ, ਨਾ ਜੰਜ ਘਰ, ਨਾ ਚਰਚ ਆ, ਨਾ ਕਿਸੇ ਦੇ ਘਰ 'ਚ ਫਲੈਸ ਵਾ। ਰੇਲ ਤੇ ਜਾਂਦੇ, ਰੇਲ ਤੇ ਜਾਂਦੇ ਟੱਟੀ ਪੈਣ, ਬੰਦੇ ਆਉਂਦੇ ਤੇ ਉੱਠ ਉੱਠ ਵਹੁਟੀਆਂ ਵਿਚਾਰੀਆਂ ਨਾਲੇ ਤਾਂ ਚੁੱਕ ਲੈਂਦੀਆਂ, ਬੰਦੇ ਇੱਧਰ ਉੱਧਰ ਆਉਂਦੇ, ਕਿੱਥੇ ਟੱਟੀ ਬਹਿਣ ਵਿਚਾਰੀਆਂ ਨੌਵਾਂ ਧੀਆਂ ਨੇ।
ਤੁਹਾਨੂੰ ਕੀ ਲੱਗ ਤਾਂ ਤੁਹਾਨੂੰ ਵੀ ਇਹ ਸਮੱਸਿਆ ਆ ਰਹੀ ਹੈ? ਕੀ ਇਹ ਸੱਚ ਬੋਲ ਰਹੇ ਨੇ, ਝੂਠ ਤਾਂ ਨਹੀਂ ਬੋਲ ਰਹੇ?
ਬੋਲਣ ਦੇ ਸਾਨੂੰ ਵੀ ਇਹੋ ਹੀ ਆ ਵੀ ਨਾ ਸਾਡੇ ਘਰ ਕੋਈ ਚੀਜ਼ ਬਣਦੀ, ਜਦੋਂ ਦੇ ਪੈ ਕੇ ਵੋਟਾਂ ਲੈ ਕੇ ਗਾਂਹ ਜਾਂਦੇ ਆ। ਕੋਈ ਸਾਡਾ ਨਾ ਕਾਂਗਰਸ ਸੋਚਦੀ ਤੇ ਨਾ ਸਾਡੇ ਆਹ ਅਕਾਲੀ ਦਲ ਸੋਚਦਾ ਜੇ।
ਕੋਈ ਆਉਂਦਾ ਨਹੀਂ ਇੱਥੇ, ਕੋਈ ਵੋਟਾਂ ਲੈਣ ਵਾਸਤੇ ਆਉਂਦਾ ਕੋਈ, ਓਦਾਂ ਬਾਅਦ ਵਿੱਚ ਸਾਡੀ ਕੋਈ ਪੁੱਛ ਗਿੱਛ ਹੀ ਨਹੀਂ ਕਰਦਾ। ਇੰਨੀ ਸਾਨੂੰ ਕਬਰਾਂ ਦੇ ਵਿੱਚ ਪਰੇਸ਼ਾਨੀਆਂ, ਮੁਰਦੇ ਸਾਨੂੰ ਪੁੱਟਣੇ ਪੈਣ ਡੇ ਉੱਥੇ। ਸਾਡੇ ਮੁਰਦੇ ਉਸੇ ਤਰ੍ਹਾਂ ਪੁੱਟ ਕੇ ਦੂਸਰੀ ਜਗ੍ਹਾ ਤੇ ਬਣਾਉਂਦੇ, ਫੇਰ ਮੁਰਦਿਆਂ ਵਾਸਤੇ ਜਗ੍ਹਾ ਤਿਆਰ ਕਰਦੇ ਹੋ। ਇੰਨੀ ਪਰੇਸ਼ਾਨੀ।
ਤੁਸੀਂ ਈਸਾਈ ਭਾਈਚਾਰੇ ਨਾਲ ਸੰਬੰਧ ਰੱਖਦੇ ਹੋ?
ਹਾਂਜੀ, ਸਾਡਾ ਈਸਾਈਆਂ ਭਾਈਆਂ ਆਰਕਾ ਹੀ ਵੋਟ ਪਾਵਾਂਗੇ, ਸ਼ਰੇਆਮ ਘੁੱਗੀ ਨੂੰ ਹੱਥੀਂ ਵੋਟਾਂ ਦੇਵਾਂਗੇ।
ਚਲੋ ਕੋਈ ਗੱਲ ਨਹੀਂ, ਉਹ ਵੋਟ ਤੁਸੀਂ ਜਿੱਥੇ ਪਾਉਣੀ ਆ ਤੁਹਾਡੀ ਮਰਜ਼ੀ ਹੈ। ਇਹ ਸਮੱਸਿਆ ਕਿੰਨੇ ਚਿਰ ਤੋਂ ਆ ਗਈ?
ਸਾਨੂੰ ਇੱਥੇ ਭਾਜੀ 40 ਸਾਲ ਹੋ ਗਏ ਮੈਨੂੰ ਵਿਆਹੀ ਨੂੰ ਇੱਥੇ। ਸਾਡੀ ਉਦੋਂ ਤੋਂ ਹੀ ਇਹੋ ਹੀ ਸਮੱਸਿਆ। ਸਾਡੀਆਂ ਨੌ ਧੀਆਂ, ਨੌਜਵਾਨ ਧੀਆਂ ਉੱਥੇ ਲਾਈਨ ਤੇ ਟੱਟੀ ਬਹਿਣ ਜਾਂਦੀਆਂ। ਨੌਜਵਾਨ ਮੁੰਡੇ ਭੰਗਾ ਪੀ ਕੇ ਸਾਡੀਆਂ ਧੀਆਂ ਦੇ ਮਗਰ ਬਹਿ ਰਹਿੰਦੇ ਆ। ਅਸੀਂ ਗਾਲਾਂ ਵਾਲਾਂ ਵੀ ਉੱਥੇ ਲਾਈਨ ਤੇ ਕੱਢਦੇ ਜਾ ਕੇ। ਨਾ ਸਾਡੀ ਕੋਈ ਪਿਲਸਣ, ਨਾ ਸਾਨੂੰ ਇੱਥੇ ਕੋਈ ਦਾਣਾ, ਨਾ ਸਾਡਾ ਕੋਈ ਕਾਰਡ, ਨਾ ਸਾਨੂੰ ਕੋਈ ਇੱਥੇ ਪਲੱਸ਼ਾਂ, ਕੁਛ ਨਹੀਂ। ਵਾਅਦੇ ਕਰਕੇ ਸਾਡੇ ਵੱਲ ਮੁੜ ਕੇ ਨਹੀਂ ਕੋਈ।
ਜ਼ਿਮੀਦਾਰ ਬੰਨਿਆਂ ਥਾਣੀ ਨਹੀਂ ਲੰਘਣ ਦਿੰਦੇ ਧੀਆਂ ਭੈਣਾਂ ਨੂੰ। ਇਹ ਬਹੁਤ ਮੁਸ਼ਕਲ ਆ ਨੂੰ ਫਲੱਸਾਂ ਦੀ।
ਤੇ ਗ੍ਰਾਂਟਾਂ ਆਈਆਂ ਲੋਕਾਂ ਦੇ ਪਿੰਡਾਂ 'ਚ, ਇੱਥੇ ਕੋਈ ਗ੍ਰਾਂਟ ਨਹੀਂ।
ਅੱਛਾ, ਜਿਹੜੀ ਇਹ ਸਮੱਸਿਆ ਕਿ ਜਿਹੜਾ ਤੁਹਾਡਾ ਈਸਾਈ ਭਾਈਚਾਰੇ ਦੇ ਲਈ ਕਬਰਸਤਾਨ ਹੁੰਦਾ ਗਾ, ਉਹ ਵੀ ਨਹੀਂ ਹੈ?
ਨਹੀਂ ਹੈ, ਨਹੀਂ ਹੈ, ਕਬਰਸਤਾਨ ਨਹੀਂ ਹੈ। ਬਹੁਤ ਮੁਸ਼ਕਲ ਹੈ ਕਬਰਸਤਾਨ ਦੀ।
ਵੀ ਸਿੰਘ ਵੀ ਬੜੇ ਪਰੇਸ਼ਾਨ ਜੇ, ਸਾਈ ਵੀਰ ਵੀ ਬਹੁਤ ਬਹੁਤ ਮੁਸ਼ਕਲ ਆ। ਅਸੀਂ ਕਦੇ ਇੱਧਰ ਨੂੰ ਜਾ ਕੇ ਵੇਖੋ, ਔਂਤਰੀ ਅੱਧੀ ਅੱਧੀ ਟੱਟੀ ਬੰਧਾ ਕੇ ਤੇ ਅਸੀਂ ਆਉਂਦੇ ਆ ਟੱਟੀ ਬਹਿ ਕੇ। ਕਈ ਹੁਣ ਜੇ ਨਾਲੀ 'ਚ ਬਹਿ ਜਾਓ ਤਾਂ ਵੀ ਸਾਡੀ ਇੱਕ ਦੂਜੇ ਨਾਲ ਲੜਾਈ ਵੀ ਜੇ ਨਾਲੀ 'ਚ ਬਹਿ ਗਿਆ ਕੋਈ ਤੇ ਕੀ ਕਰੀਏ ਫਿਰ, ਮਾਰੀ ਦੀਆਂ ਕਿੱਧਰ ਜਾਈਏ ਅਸੀਂ?
ਲੋਕਾਂ ਕੋ ਗਾਲਾਂ ਖਾਂਦੇ ਜੇ।
ਸਾਡੇ ਵਾਸਤੇ
ਬਾਹਰ ਟੱਟੀ ਬਹਿਣ ਜਾਈਦਾ ਤੇ ਤਾਂ ਸਾਨੂੰ ਲੋਕੀ ਗਾਲਾਂ ਕੱਢਦੇ ਵੀ ਇੱਥੇ ਟੱਟੀ ਬਹਿੰਦੇ ਆ।
ਲੋਕਾਂ ਦੇ ਪਿੰਡਾਂ 'ਚ ਸੀਵਰ ਬਣੇ, ਇੱਥੇ ਕੋਈ ਸੀਵਰ ਨਹੀਂ, ਕੋਈ ਟੂਟੀ ਨਹੀਂ, ਕੋਈ ਜੰਜ ਘਰ ਨਹੀਂ ਹੈ ਇੱਥੇ ਮਜਬੀਆਂ ਸਿੱਖਾਂ ਦਾ, ਕੋਈ ਹੱਲ ਨਹੀਂ ਹੈਗਾ। ਇਹ ਹੱਲ ਹੋਣਾ ਚਾਹੀਦਾ।
ਤਾਂ ਵੱਡੇ ਵੱਡੇ ਦਾਅਵੇ ਹੁੰਦੇ ਨੇ ਸਰਕਾਰਾਂ ਦੇ ਵੱਲੋਂ, ਖਾਸ ਤੌਰ ਤੇ ਦਲਿਤ ਭਾਈਚਾਰੇ ਦੇ ਲਈ, ਕਿਉਂਕਿ ਵੱਡਾ ਵੋਟ ਬੈਂਕ ਆ ਪੰਜਾਬ ਦੇ ਅੰਦਰ ਦਲਿਤ ਭਾਈਚਾਰਾ, ਤੇ ਹਰ ਪਾਰਟੀ ਡੋਰੇ ਪਾਉਂਦੀ ਹੈ ਦਲਿਤ ਭਾਈਚਾਰੇ ਤੇ ਕਿ ਇਹ ਭਾਈਚਾਰਾ ਅਗਰ ਸਾਨੂੰ ਵੋਟ ਦੇਗਾ ਤਾਂ ਸਾਡੀ ਸਰਕਾਰ ਬਣੇਗੀ। ਆਟਾ ਦਾਲ ਸਕੀਮ ਦੇ ਜ਼ਰੀਏ ਅਕਾਲੀ ਦਲ ਨੂੰ ਪਿਛਲੀ ਵਾਰ ਫਾਇਦਾ ਹੋਇਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਲੋਕ ਸਵਾਲ ਖੜੇ ਕਰ ਰਹੇ ਨੇ ਕਿ 7 ਦਹਾਕਿਆਂ ਬਾਅਦ ਅੱਜ ਵੀ ਬੁਨਿਆਦੀ ਸਮੱਸਿਆਵਾਂ, ਪਖਾਨੇ ਨਹੀਂ ਹੈਗੇ ਘਰਾਂ ਦੇ ਅੰਦਰ ਔਰ ਕਬਰਸਤਾਨ ਜਿਹੜੇ ਇਹ ਈਸਾਈ ਭਾਈਚਾਰਾ ਗਾ, ਈਸਾਈ ਭਾਈਚਾਰੇ ਦੇ ਲਈ ਕਿਉਂਕਿ ਦਫਨਾਉਂਦੇ ਨੇ ਉਹ, ਤਾਂ ਕਬਰਸਤਾਨ ਨਹੀਂ ਹੈਗੇ। ਸਵਾਲ ਖੜੇ ਖੜੇ ਕਰ ਰਹੇ ਨੇ ਸਰਕਾਰਾਂ ਦੇ ਉੱਤੇ ਤੇ ਸਰਕਾਰਾਂ ਕੋਲ ਇਸ ਗੱਲ ਦਾ ਜਵਾਬ ਅਕਸਰ ਸਟੇਜਾਂ ਤੇ ਹੀ ਹੁੰਦਾ ਕਿ ਅਸੀਂ ਬਹੁਤ ਵਿਕਾਸ ਕੀਤਾ, ਬਹੁਤ ਕੁਝ ਕੀਤਾ, ਚਾਹੇ ਉਹ ਕੇਂਦਰ ਦੀਆਂ ਸਰਕਾਰਾਂ ਨੇ, ਚਾਹੇ ਪੰਜਾਬ ਦੀਆਂ ਸਰਕਾਰਾਂ ਨੇ, ਪਰ ਇਹ ਲੋਕ ਆਪਣੀਆਂ ਬੁਨਿਆਦੀ ਸਮੱਸਿਆਵਾਂ ਗਿਣਵਾ ਰਹੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, Batala.